ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਸਰ ਤੁਹਾਡਾ ਜੀ?
ਕਮਲ ਗੁਪਤਾ ਜੀ ਮੇਰਾ ਨਾਮ।
ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਬਠਿੰਡਾ ਜੀ।
ਤੇ ਤੁਸੀਂ ਸਾਡਾ ਕਿਹੜਾ ਪ੍ਰੋਡਕਟ ਯੂਜ਼ ਕੀਤਾ ਜੀ ਸਾਡਾ?
ਮੈਂ ਜੀ ਫਾਈਟ ਸਟ੍ਰੈਸ ਯੂਜ਼ ਕੀਤਾ ਜੀ ਇਹ ਵਾਲਾ।
ਅੱਛਾ ਜੀ, ਤਾਂ ਕੀ ਸਮੱਸਿਆ ਰਹਿੰਦੀ ਸਰ ਤੁਹਾਨੂੰ ਜਦੋਂ ਤੁਸੀਂ ਇਹ ਪ੍ਰੋਡਕਟ ਨੂੰ ਯੂਜ਼ ਕੀਤਾ ਜੀ?
ਸਰ, ਮੈਨੂੰ ਚਾਰ ਕੁ ਮਹੀਨੇ ਪਹਿਲਾਂ ਮਤਲਬ ਸ਼ਾਮ ਨੂੰ ਜਿਵੇਂ ਸਿਰ ਜਿਹਾ ਭਾਰਾ ਰਹਿੰਦਾ ਸੀਗਾ, ਜਿਵੇਂ ਗਰਮ ਜਿਹਾ ਹੋ ਜਾਂਦਾ ਸੀ, ਤੱਤਾ ਤੱਤਾ ਜਿਹਾ ਲੱਗਦਾ ਸੀਗਾ ਔਰ ਹੱਥਾਂ ਨੂੰ ਪਸੀਨਾ ਵਗੈਰਾ ਆਉਂਦਾ ਸੀ। ਜਦੋਂ ਮੈਂ ਡਾਕਟਰ ਨੂੰ ਦਿਖਾਇਆ ਤਾਂ ਉਹਨਾਂ ਨੇ ਦੋ ਤਿੰਨ ਦਿਨ ਬੀ ਪੀ ਚੈੱਕ ਕਰਕੇ ਉਹਨਾਂ ਨੇ ਮੈਨੂੰ ਬਲੱਡ ਪ੍ਰੈਸ਼ਰ ਦੀ ਗੋਲੀ ਲਗਾਈ ਸੀਗੀ ਜੀ।
ਅੱਛਾ ਜੀ।
ਅਤੇ ਮੈਨੂੰ ਕਹਿੰਦੇ ਵੀ ਤੁਹਾਨੂੰ ਇਹ ਰੈਗੂਲਰ ਲੈਣੀ ਪਊਗੀ। ਮੈਂ ਉਹ ਕੁਛ ਦਿਨ ਲਿੱਤੀ, ਪਰ ਕੁਛ ਦਿਨਾਂ ਬਾਅਦ ਮੈਨੂੰ ਐਂ ਲੱਗਿਆ ਵੀ ਪ੍ਰੋਬਲਮ ਐਜ਼ it is ਹੀ ਚੱਲ ਰਹੀ ਸੀਗੀ।
ਹਾਂਜੀ।
ਅਤੇ ਉਸ ਤੋਂ ਬਾਅਦ ਜਗਦੀਪ ਕੁਮਾਰ ਸ਼ਰਮਾ ਮੇਰੇ ਦੋਸਤ ਨੇ, ਮਤਲਬ ਕਿ ਉਹਨਾਂ ਨਾਲ ਇੱਕ ਦਿਨ ਗੱਲ ਹੋਈ ਸੀ ਤਾਂ ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਇਹ ਫਾਈਟ ਸਟ੍ਰੈਸ, ਮਤਲਬ ਕਿ ਇੱਕ ਕੈਪਸੂਲ ਆਉਂਦਾ ਐਲੀਮੈਂਟ ਵੈਲਨੈਸ ਦਾ, ਵੀ ਇਹ ਤੁਸੀਂ ਯੂਜ਼ ਕਰੋ ਵੀ ਤੁਹਾਨੂੰ ਫਰਕ ਪਊਗਾ।
ਜੀ। ਜੀ।
ਪਹਿਲਾਂ ਮੈਨੂੰ ਕੋਈ ਬਹੁਤਾ ਜ਼ਿਆਦਾ ਵਿਸ਼ਵਾਸ ਨਹੀਂ ਸੀਗਾ। ਮੈਂ ਘਰੇ ਵੀ ਗੱਲ ਕੀਤੀ ਤਾਂ ਉਹ ਕਹਿੰਦੇ ਨਹੀਂ, ਆਪਾਂ ਡਾਕਟਰ ਤੋਂ ਹੀ ਦਵਾਈ ਲੈਣੀ ਹੈਗੀ।
ਹਾਂਜੀ।
ਅਤੇ ਬਸ ਉਹ ਕੁਛ ਚਾਂਸ ਜਿਹਾ ਇਹੋ ਜਿਹਾ ਬਣਿਆ ਵੀ ਅਸੀਂ ਡਾਕਟਰ ਕੋਲੇ ਵੀ ਬਣਿਆ ਨਹੀਂ ਹਿਸਾਬ ਕਿਤਾਬ ਜਿਹਾ, ਅਤੇ ਬੀ ਪੀ ਦੀ ਗੋਲੀ ਮੈਂ ਲੈਂਦਾ ਰਿਹਾ ਅਤੇ ਫਿਰ ਸਰ ਨੇ ਮੈਨੂੰ ਆਹ ਫਾਈਟ ਸਟ੍ਰੈਸ ਦਿੱਤਾ, ਮੈਂ ਲੈਣਾ ਸ਼ੁਰੂ ਕਰ ਦਿੱਤਾ ਜੀ। ਔਰ ਦਸ ਕੁ ਦਿਨਾਂ ਦੇ ਵਿੱਚ ਹੀ ਮੈਨੂੰ ਬਹੁਤ ਜ਼ਿਆਦਾ ਮਤਲਬ ਕਿ ਇਸ ਤੋਂ ਰਿਜ਼ਲਟ ਮਿਲਿਆ ਅਤੇ ਮੈਂ ਇੱਕ ਡੱਬੀ ਯੂਜ਼ ਕੀਤੀ ਹੈ ਜੀ। ਚਾਰ ਕੁ ਮਹੀਨੇ ਹੋ ਗਏ ਮੇਰੀ ਇੱਕ ਡੱਬੀ 'ਚ ਖਤਮ ਹੋਣ ਤੋਂ ਬਾਅਦ, ਅਤੇ ਮੈਨੂੰ ਦੁਬਾਰਾ ਇਸ ਦੀ ਯੂਜ਼ ਕਰਨ ਦੀ ਲੋੜ ਵੀ ਨਹੀਂ ਪਈ ਅਤੇ ਮੈਂ ਅੱਜ ਪੂਰੀ ਤਰ੍ਹਾਂ ਠੀਕ ਹਾਂ ਜੀ। ਮੈਂ ਜਿਸ ਤਰ੍ਹਾਂ ਮੈਂ ਜੇ ਕਹਾਂ ਹੁਣ ਬਹਿ ਕੇ ਗੱਲ ਕਰ ਰਿਹਾ ਤਾਂ ਮੈਂ ਕੁਰਸੀ 'ਤੇ ਸਿਰ ਟਿਕਾ ਕੇ ਬੈਠਣ ਲੱਗ ਗਿਆ ਸੀਗਾ ਜੀ।
ਹਾਂਜੀ।
ਮਤਲਬ ਕਿ ਅੱਧੇ ਪਏ ਦੀ ਹਾਲਤ ਜੀ ਹੋ ਜਾਂਦੀ ਸੀਗੀ, ਮਤਲਬ ਕਿ ਮੇਰੇ ਤੋਂ ਬੈਠਾ ਵੀ ਨਹੀਂ ਜਾਂਦਾ ਸੀਗਾ।
ਸਿਰ ਸਿਰ ਦਰਦ ਵੀ ਪ੍ਰੋਬਲਮ ਰਹਿੰਦੀ ਸੀ ਤੁਹਾਨੂੰ?
ਹਾਂ, ਸਿਰ ਗਰਮ ਜਿਹਾ ਜਿਵੇਂ ਜੀ, ਮਤਲਬ ਕਿ ਅਤੇ ਘਬਰਾਹਟ, ਹੱਥਾਂ ਨੂੰ ਪਸੀਨਾ ਵਗੈਰਾ, ਇਸ ਤਰ੍ਹਾਂ ਦੀ ਮੈਨੂੰ ਦਿੱਕਤ ਹੁੰਦੀ ਸੀਗੀ ਜੀ।
ਅੱਛਾ।
ਅਤੇ ਰਾਤ ਨੂੰ ਨੀਂਦ ਦੀ ਵੀ ਥੋੜ੍ਹੀ ਜਿਹੀ ਪ੍ਰੋਬਲਮ ਹੁੰਦੀ ਸੀਗੀ ਵੀ ਕੁਛ ਘੰਟੇ ਨੀਂਦ ਆਉਂਦੀ ਸੀ, ਉਸ ਤੋਂ ਬਾਅਦ ਜਿਵੇਂ ਵਿਚਾਰ ਜੇ ਚੱਲਦੇ ਰਹਿੰਦੇ ਆ, ਢਾਈ ਤਿੰਨ ਵਜੇ ਤੋਂ ਬਾਅਦ ਐਂ ਲੱਗਦਾ ਸੀ ਵੀ ਪ੍ਰੋਪਰ ਨੀਂਦ ਵੀ ਨਹੀਂ ਆਉਂਦੀ ਸੀਗੀ।
ਹੂੰ। ਠੀਕ ਹੈ ਜੀ।
ਮੈਨੂੰ ਮਤਲਬ ਬਹੁਤ ਅੱਛਾ ਰਿਜ਼ਲਟ ਮਿਲਿਆ ਜੀ ਇਸ ਪ੍ਰੋਡਕਟ।
ਅਤੇ ਹੁਣ ਇਹ ਤੁਸੀਂ ਲੈ ਰਹੇ ਹੋ ਜਾਂ ਬੰਦ ਕਰਤੀ ਜੀ?
ਹੁਣ ਬੰਦ ਹੈ ਜੀ, ਮਤਲਬ ਕਿ ਇਸ ਵੇਲੇ।
ਕਿੰਨੇ ਟਾਈਮ ਤੋਂ ਬੰਦ ਹੋਈ ਕੀਤੀ ਹੈ ਜੀ?
ਮੇਰਾ ਖਿਆਲ ਹੈ ਜੀ ਤਿੰਨ ਚਾਰ ਮਹੀਨਿਆਂ ਤੋਂ ਤਾਂ ਬੰਦ ਹੀ ਹੈ ਜੀ।
ਇੱਕ ਮਹੀਨਾ ਤੁਸੀਂ ਰੈਗੂਲਰ ਕੀਤਾ, ਫਿਰ ਤੁਸੀਂ ਬੰਦ।
ਹਾਂ, ਇੱਕ ਡੱਬੀ ਖਾਧੀ ਹੈ ਜੀ, ਮਤਲਬ ਕਿ ਪੂਰੀ ਕੰਟੀਨਿਊ ਮੈਂ ਮਤਲਬ ਕਿ ਉਸ ਤੋਂ ਬਾਅਦ ਨਹੀਂ ਵਰਤੀ ਜੀ।
ਜੀ। ਠੀਕ ਹੈ ਜੀ, ਧੰਨਵਾਦ ਜੀ।
ਜੀ, ਮਤਲਬ ਕਿ ਬਾਕੀ ਪ੍ਰੋਡਕਟ ਬਹੁਤ ਅੱਛਾ ਹੈ ਜੀ, ਮਤਲਬ ਬਹੁਤ ਅੱਛੇ ਰਿਜ਼ਲਟ ਮਿਲੇ। ਮੈਂ ਸ਼ਰਮਾ ਜੀ ਦਾ ਵੀ ਧੰਨਵਾਦ ਕਰਦਾ ਹੈਗਾ ਜਿਨ੍ਹਾਂ ਨੇ ਮੈਨੂੰ ਐਡਾ ਵਧੀਆ ਪ੍ਰੋਡਕਟ ਦਿੱਤਾ ਅਤੇ ਇਹ ਪ੍ਰੋਡਕਟ ਸਭ ਨੂੰ ਯੂਜ਼ ਕਰਨੇ ਚਾਹੀਦੇ ਹੈਗੇ, ਮਤਲਬ ਕਿ ਮੈਨੂੰ ਨਹੀਂ ਲੱਗਦਾ ਸੀ ਵੀ ਕੋਈ ਕੰਪਨੀ ਐਡਾ ਵਧੀਆ ਪ੍ਰੋਡਕਟ ਇੰਡੀਆ ਦੇ ਵਿੱਚ ਬਣਾ ਸਕਦੀ ਹੈਗੀ ਹੈਗੀ ਪਰ ਮੈਨੂੰ ਅਲਟੀਮੇਟ ਰਿਜ਼ਲਟ ਮਿਲਿਆ ਜੀ ਇਸ ਦੇ।
ਜੀ। ਬਿਲਕੁਲ ਜੀ। ਬਿਲਕੁਲ ਜੀ। ਠੀਕ ਹੈ ਜੀ, ਧੰਨਵਾਦ ਜੀ।
Thank you sir.